ਚਲ ਆ ਜਾ, ਮੈਨੂੰ ਭੁੱਖ ਲੱਗਣਾ। ਉਹ ਮੈਂ ਨਹੀਂ ਕਰਨੀ।
ਇੱਧਰ ਲਿਖੋ।
ਬਾਵਾ ਡਿਜ਼ਾਈਨ ਵਾਲਿਆਂ ਨੇ ਕੱਪੜੇ ਸ਼ੋਰੂਮ ਖੋਲ੍ਹਿਆ, ਉਹਦਾ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲਿਆ ਗਿਆ ਤੇ ਸੰਗਤਾਂ ਜਿੱਦਾਂ ਮਹਾਰਾਜ ਸਰੂਪ ਦੀ ਸੇਵਾ ਹੋ ਰਹੀ ਹੈ ਤੇ ਨਾਲ ਨਾਲ ਹੀ ਇਹ ਜਿਹੜਾ ਵਾ ਬਿਲਕੁਲ ਰਈਏ ਦੇ ਫੇਰਵਾਂ ਰੋਡ ਤੇ ਸ਼ਹੀਦ ਭਗਤ ਸਿੰਘ ਕਾਲਜ ਦੇ ਸਾਹਮਣੇ ਤੇ ਜਿੱਥੋਂ ਆਪਾਂ ਨਿੱਕੇ ਰਈਏ ਨੂੰ ਜਾਂਦਾ ਬਾਬਾ ਬਕਾਲਾ ਸਾਹਿਬ ਨੂੰ ਜਾਂਦਾ, ਉੱਥੇ ਪਹਿਲੀ ਉੱਪਰ ਦੁਕਾਨ ਸ਼ਾਪ ਜਿਹੜੀ ਖੁੱਲ੍ਹੀ ਆ ਬਾਵਾ, ਜਿਹੜੀ ਇੱਥੇ ਕੱਪੜੇ ਦਾ ਜਿਹੜਾ ਸ਼ੋਰੂਮ ਖੁੱਲ੍ਹਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਆਉਣਾ ਕਿੱਥੇ ਆ? ਮਤਲਬ ਆਪਣਾ ਐਡਰੈਸ ਦੱਸਿਓ, ਆਉਣਾ ਕਿੱਥੇ?
ਇਹ ਵੀਰ ਜੀ ਜੀਟੀ ਰੋਡ ਰਈਆ, ਜਿਹੜਾ ਜਲੰਧਰ ਨੂੰ ਅੰਮ੍ਰਿਤਸਰ ਨੂੰ ਜੀਟੀ ਰੋਡ ਵਗਦਾ ਹੈ ਨਾ ਆਪਣਾ, ਰਈਆ ਬਾਵਾ ਮਾਰਕੀਟ ਆ, ਨੀਅਰ ਦਾਣਾ ਮੰਡੀ ਆ। ਹਾਂਜੀ, ਮੇਨ ਮਾਰਕੀਟ ਆਪਣੀ ਇੱਥੇ ਬਾਵਾ ਮਾਰਕੀਟ, ਉੱਥੇ ਆਉਣਾ ਜੀ ਤੁਸੀਂ ਆਪ ਜੀ ਨੇ ਸਾਰਿਆਂ ਨੇ।
ਆਪਾਂ ਨੂੰ ਕਿਹੜੀ
ਇੱਥੇ ਵੀਰ ਜੀ ਆਪਣੇ ਕੁੜਤਾ ਪਜਾਮਾ, ਕੋਟ ਪੈਂਟ, ਅਚਕਨ, ਸ਼ੇਰਵਾਨੀ, blazer, formal pant shirt, ਹਰ ਤਰ੍ਹਾਂ ਦੇ ਕੱਪੜੇ, ਜਿੱਦਾਂ ਦੇ ਤੁਸੀਂ ਨੈੱਟ 'ਚ ਫੋਟੋ ਕੱਢ ਕੇ ਲੈ ਕੇ ਆਉਂਗੇ, ਉਸ ਡਿਜ਼ਾਈਨ ਆਪ ਜੀ ਨੂੰ ਮਿਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਰਈਆ ਦੇ ਵਿੱਚ ਬਾਵਾ ਡਿਜ਼ਾਈਨਰ ਹੱਬ ਪ੍ਰਾਈਵੇਟ ਲਿਮਟਿਡ ਜੋ ਖੁੱਲ੍ਹ ਗਿਆ ਹੈ, ਉੱਥੇ ਇੱਕ ਵਾਰ ਜ਼ਰੂਰ ਦਰਸ਼ਨ ਦਿਓ। ਜੋ ਪਜਾਮਾ ਕੁੜਤਾ ਪਾਉਣ ਦੇ ਸ਼ੌਕੀਨ ਗੱਭਰੂ ਆ, ਜਿਹੜੇ ਪਜਾਮੇ ਕੁੜਤਾ ਪਾਉਣ ਦੇ ਸ਼ੌਕੀਨ ਗੱਭਰੂ ਆ, ਜੋ ਪਜਾਮਾ ਕੁੜਤਾ ਪਾਉਣ ਦੇ ਸ਼ੌਕੀਨ ਵੀਰ ਆ, ਉਹ ਇੱਕ ਵਾਰ ਜ਼ਰੂਰ ਦਰਸ਼ਨ ਦਿਓ।
ਤੇ ਆਹ ਵੇਖੋ ਇਹਨਾਂ ਦੇ ਪਜਾਮਾ ਕੁੜਤਾ, ਆਹ ਵੇਖੋ black, grey, purple, black, white. ਤੇ ਅੱਜ ਹੀ ਇੱਥੇ ਮਤਲਬ ਇਹਨਾਂ ਦੀ ਓਪਨਿੰਗ ਹੋਈ ਆ।
ਆਪਾਂ ਵਿਜ਼ਿਟ ਕਿੱਥੇ ਕਰਨਾ, ਆਉਣਾ ਕਿੱਥੇ ਆ?
ਆਉਣਾ ਵਾ ਜੀ ਇਹ ਆਪਾਂ ਸ਼ਹੀਦ ਦਰਸ਼ਨ ਫੇਰੂਮਾਨ ਕਾਲਜ ਜਿਹੜਾ ਪਬਲਿਕ ਸਕੂਲ, ਉਹਦੇ ਬਿਲਕੁਲ ਸਾਹਮਣੇ।
ਜਿੱਥੋਂ ਆਪਾਂ ਰਈਏ ਨੂੰ ਬਾਬਾ ਬਕਾਲਾ ਸਾਹਿਬ ਜਾਂਦੇ ਆ।
ਇਹਨਾਂ ਦਾ ਡਬਲ ਫਲੋਰ ਦੇ ਵਿੱਚ ਉੱਪਰ ਸ਼ੋਰੂਮ ਆ, ਪਹਿਲਾ ਬਿਲਕੁਲ ਕੋਨੇ ਤੇ।
ਇੱਥੋਂ ਕਿਹੜੀ, ਜਿੱਦਾਂ ਸ਼ੇਰਵਾਨੀ ਆ, ਹੋਰ ਕਿਹੜੇ ਪੈਂਟ ਕੋਟ ਸਭ ਕੁਝ ਮਿਲਦੇ ਆ ਜੀ?
ਹਾਂਜੀ, ਪੈਂਟ ਕੋਟ ਆ, ਸ਼ੇਰਵਾਨੀ ਆ, ਪਜਾਮਾ ਕੁੜਤਾ।
ਇਹ ਜਿਹੜੀ ਸਾਰੀ ਰਿਪੋਰਟ ਆ ਕਵਰ ਹੋ ਰਹੀ ਆ Wattan Di Mitti NEWS CHANNEL ਤੇ, ਸਾਰੀ ਰਿਪੋਰਟ ਜਿਹੜੀ ਆ ਕਵਰ ਹੋ ਰਹੀ ਆ। ਸੋ
ਰਿਪੋਰਟਰ।